ਮਾਰ ਦਿਓ ਜੀ ਕੈਮਰਾ।
ਲਓ ਜੀ ਬਾਈ, ਦਿਖਾ ਦਿਓ, ਇਕਤਾਲੀ ਸੌ ਰੁਪਏ ਦਾ ਕੈਸ਼ਬੈਕ ਨਿਕਲ ਆਇਆ।
ਦਸ ਹਜ਼ਾਰ ਨੌ ਸੌ ਦੇਣਾ ਔਰ ਨਾਲ ਹੀ ਉਹਨੂੰ ਇੱਕ ਇਹ ਗਿਫਟ ਕਾਰਡ ਮਿਲੂਗਾ। ਇਹਦੇ ਵਿੱਚੋਂ ਵੀ ਤੁਸੀਂ ਇੱਕ ਚੱਕ ਲਓ। ਇਹ ਦੇਖੋ ਜੀ, ਇਹ ਆ ਗਿਆ ਇਹਨਾਂ ਨੂੰ ਗਿਫਟ ਆਈਟਮ ਜਿਹੜੀ ਹੈਗੀ ਹੈ, ਉਹ ਕੀ ਹੈ ਜੀ?
ਜੀ ਸਕ੍ਰੈਚ। ਹੂੰ ਗੋਲਡ ਕੋਇਨ ਜੀ,
ਗੋਲਡ ਕੋਇਨ। ਇਹ ਸੋਨੇ ਦਾ ਸਿੱਕਾ ਦੋਸਤੋ, ਬੜੇ ਕਰਮ ਵਾਲਿਓ, ਭਾਗਾਂ ਵਾਲਿਓ, ਜਿਹਦੇ ਘਰੇ ਵੀ ਇਹ ਸੋਨੇ ਦਾ ਸਿੱਕਾ ਜਾਊਗਾ।
ਚੱਕੋ ਜੀ।
ਇਹ ਅਗਲੇ ਹੈਗੇ ਨੇਗੇ, ਚਾਰ ਕੂਪਨ ਮਿਲਣਗੇ। ਪਹਿਲਾਂ Diwali ਤੋਂ ਬਾਅਦ ਅਸੀਂ ਗੁਰਪੁਰਬ ਤੱਕ ਜਾਂਦੇ ਜਾਂਦੇ ਇਹ ਸਕੂਟਰੀ ਕੱਢ ਦੇਣੀ ਆ, ਔਰ ਉਸ ਤੋਂ ਬਾਅਦ ਏਅਰ ਫਰਾਇਰ ਆ, ਉਸ ਤੋਂ ਅਗਲਾ ਹੈਗਾ ਮੋਟਰਸਾਈਕਲ, ਉਸ ਤੋਂ ਅਗਲਾ ਫਿਰ ਗੋਲਡ ਕੋਇਨ।
ਠੀਕ ਹੈ ਜੀ।
ਇਹ ਚਾਰ ਕੂਪਨ ਹੋਰ ਫ੍ਰੀ ਚ ਮਿਲਣੇ।
ਹੋਰ ਫ੍ਰੀ ਦੇ ਵਿੱਚ ਜੀ।
ਹਾਂ, ਇਹੀ ਤਾਂ ਰਿਕਾਰਡ ਹੈ ਈਜੀ ਲਾਈਫ ਸਟੋਰਾਂ ਦਾ।
ਠੀਕ ਹੈ ਜੀ।
ਜਿਵੇਂ ਹੁਣ ਪ੍ਰੈਸ ਹੈ, ਸੱਤ ਵਾਲਾ ਪੱਖਾ, ਉਹ ਪੁਰਾਣਾ ਪੰਜ ਸੌ ਚ ਕੱਟਿਆ ਜਾਂਦਾ ਹੈ। Electronic ਦਾ ਸਮਾਨ ਹੈ, ਉਹਦੀ ਕੀਮਤ ਅਲੱਗ ਹੈ। ਫਰਾਟਾ ਹੋ ਗਿਆ ਹਜ਼ਾਰ ਰੁਪਏ ਦੇ।
ਹਾਂਜੀ, ਕਰਕੇ ਦਿਖਾਓ ਬਾਈ, ਇੰਨਾ ਮੋਟੇ ਬਾਰਡਰ ਵਾਲਾ ਕਦੇ ਬੈੱਡ ਹੀ ਨਹੀਂ ਦੇਖਿਆ ਜੀ।
Furniture ਦੀ ਕੀਮਤ ਅਲੱਗ ਹੈ ਕੱਟਣ ਦੀ। ਇਹ ਕਿਤੇ ਮਿਲਦਾ ਹੀ ਨਹੀਂ ਜੀ ਪੰਜਾਬ 'ਚ। ਇਹ ਸਪੈਸ਼ਲੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਇਸ ਕਰਕੇ ਅਸੀਂ ਆਪ ਹੀ ਤਿਆਰ ਕਰਦੇ ਹਾਂ। ਤੇ ਜਿਹੜੀ ਵਾਸ਼ਿੰਗ ਮਸ਼ੀਨ ਤੁਸੀਂ ਦੇਖੋ, ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ ਇੰਨੀ ਜ਼ਬਰਦਸਤ, ਸਿਰਫ ਚਾਰ ਹਜ਼ਾਰ ਅੱਠ ਸੌ ਦੀ, ਚਾਰ ਹਜ਼ਾਰ ਅੱਠ ਸੌ ਦੀ ਕਰ ਦਿੱਤੀ।
ਹਾਂਜੀ, ਚਾਰ ਹਜ਼ਾਰ ਅੱਠ ਸੌ ਦੀ ਵਾਸ਼ਿੰਗ ਮਸ਼ੀਨ। ਕੱਲੇ ਸੋਫੇ ਪੰਜ ਹਜ਼ਾਰ ਦੇ ਕੱਟ ਜਿਓ, ਪੀੜਾ ਸੈੱਟ ਵੀ ਪੰਜ ਹਜ਼ਾਰ ਦੇ ਕੱਟਾ।
ਪੀੜਾ ਸੈੱਟ ਵੀ ਪੰਜ ਹਜ਼ਾਰ 'ਚ ਹੀ ਕੱਟਿਆ ਜਾਂਦਾ।
ਹਾਂਜੀ ਸਰ, ਇੰਨੇ ਗਿਫਟ ਰੱਖੇ ਹੋਏ ਨੇ ਜੀ ਇਹਨਾਂ ਨਾਲ।
ਇਹ ਹਰੇਕ ਸੋਫੇ ਨਾਲ ਜਿਹੜਾ ਆਊਗਾ ਜੀ, ਉਹਨੂੰ ਗਿਫਟ ਲੈ ਕੇ ਹੀ ਜਾਊਗਾ ਗਿਫਟ।
Diwali ਸਪੈਸ਼ਲ ਧਮਾਕਾ ਜੀ।
ਹਾਂਜੀ ਹਾਂ, ਇਹ ਗੁਰਪੁਰਬ ਤੱਕ ਚੱਲੂਗਾ। ਆਫਰ ਉਫਰ ਦੇ ਕੇ ਕੱਟ ਕਟਾ ਕੇ ਉਹਨੂੰ ਸਿਰਫ ਨੌ ਹਜ਼ਾਰ ਅੱਠ ਸੌ ਦੀ ਪੈਂਦੀ ਹੈ ਜੂਵੀ ਅਲਮਾਰੀ।
ਠੀਕ ਹੈ ਜੀ। ਹਾਂਜੀ ਜੀ, ਪਹਿਲਾਂ ਤਾਂ ਸਭ ਨੂੰ Diwali ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਸ ਵਕਤ ਆਪਾਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ, ਜਿੱਥੇ ਕਿ ਇੱਕ ਐਸਾ ਸਟੋਰ ਖੁੱਲ੍ਹ ਚੁੱਕਿਆ ਜਿੱਥੇ ਤੁਸੀਂ ਸਾਰੇ ਇੱਕ ਹੀ ਛੱਤ ਹੇਠ ਆਪਣੇ ਸਾਰਾ ਘਰ ਦਾ ਸਮਾਨ, ਫਿਰ ਭਾਵੇਂ ਉਹ Electronic ਦਾ ਹੋਵੇ, Furniture ਦਾ ਹੋਵੇ, ਇੱਕੋ ਹੀ ਛੱਤ ਹੇਠ ਆਪਣਾ ਸਾਰਾ ਘਰ ਦਾ ਸਮਾਨ ਤੁਸੀਂ ਇੱਥੋਂ ਲਿਜਾ ਸਕਦੇ ਹੋ। ਹੁਣ ਜਿਵੇਂ ਤੁਸੀਂ ਆ ਬਾਹਰ ਕਬਾੜ ਵਾਲਾ ਸਮਾਨ ਦੇਖ ਰਹੇ ਹੋ, ਐਦਾਂ ਦਾ ਸਮਾਨ ਤੁਹਾਨੂੰ ਹੁਣ ਕਬਾੜੀਏ ਨੂੰ ਵੇਚਣ ਦੀ ਬਿਲਕੁਲ ਲੋੜ ਨਹੀਂ, ਕਿਉਂਕਿ ਇਹ ਸਮਾਨ ਤੁਸੀਂ ਜੇਕਰ ਇੱਥੇ ਲੈ ਕੇ ਆਓਗੇ ਤਾਂ ਤੁਸੀਂ ਪੰਜ ਹਜ਼ਾਰ ਰੁਪਏ ਦਾ ਕਟਵਾ ਕੇ ਇਹਦੀ ਥਾਂ ਨਵਾਂ ਸਮਾਨ ਲਿਜਾ ਸਕਦੇ ਹੋ। ਜਿਵੇਂ ਹੁਣ ਆਹ ਵਾਸ਼ਿੰਗ ਮਸ਼ੀਨ ਟੁੱਟੀ ਪਈ ਆ, ਇਹਨੂੰ ਪੰਜ ਹਜ਼ਾਰ ਦੀ ਕਟਵਾ ਕੇ ਤੁਸੀਂ ਇਸ ਦੀ ਥਾਂ ਨਵੀਂ ਵਾਸ਼ਿੰਗ ਮਸ਼ੀਨ ਲਿਜਾ ਸਕਦੇ ਹੋ। ਇੰਨਾ ਹੀ ਨਹੀਂ, ਇਹਨਾਂ ਨੇ ਬਹੁਤ ਸਾਰੇ ਗਿਫਟ ਕੱਢੇ ਹੋਏ ਨੇ Diwali ਦੇ ਮੌਕੇ ਤੇ, ਬਾਰਾਂ ਮਹੀਨੇ ਤੀਹ ਦਿਨ ਇਹਨਾਂ ਲਵੇ ਇੱਕ ਗਿਫਟ ਕੂਪਨ ਵਾਲੀ ਸਕੀਮ ਚੱਲਦੀ ਰਹਿੰਦੀ ਆ। ਉਹਦੇ ਬਾਰੇ ਵੀ ਆਪਾਂ ਅੰਦਰ ਚੱਲ ਕੇ ਤੁਹਾਨੂੰ ਦੱਸਦੇ ਹਾਂ। ਆਓ ਆਪਾਂ ਅੰਦਰ ਚੱਲ ਕੇ ਸਰ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਦੇ ਆਫਰਾਂ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਸਰ ਵਧੀਆ ਜੀ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਪਹਿਲਾਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਜੀ।
ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਗੁਰਪੁਰਬ ਤੱਕ ਇਸ ਸਕੀਮ ਦਾ ਹਰੇਕ ਜਿਹੜਾ ਗਰੀਬ ਤੋਂ ਗਰੀਬ ਆਦਮੀ ਆ, ਉਹ ਫਾਇਦਾ ਲੈ ਸਕੇ।
ਠੀਕ ਹੈ ਜੀ।
ਹੁਣ ਸਰ ਤੁਹਾਨੂੰ ਦੱਸੀਏ ਕਿ ਆਪਾਂ ਅੰਦਰ ਆ ਗਏ, ਪਹਿਲਾਂ ਇੱਥੇ ਦਿਖਾ ਦਿਓ ਗੇਟ ਤੇ ਐਂਟਰੀ।
ਹਾਂਜੀ
ਤਾਂ ਈਜੀ ਲਾਈਫ ਸਟੋਰ ਭਵਾਨੀਗੜ੍ਹ ਦੇ ਵਿੱਚ ਆਪਾਂ ਇਸ ਟਾਈਮ ਤੇ ਖੜੇ ਹੋਏ ਆ, ਔਰ ਭੀਖੀ ਵੀ ਜਾ ਸਕਦਾ ਸਾਡਾ ਜਿਹਨੂੰ ਨੇੜੇ ਸਟੋਰ ਪੈਂਦਾ, ਔਰ ਮੋਰਿੰਡਾ ਵੀ ਜਾ ਸਕਦਾ, ਸਰਹੰਦ ਵੀ ਜਾ ਸਕਦਾ ਜੀ।
ਹਾਂਜੀ। ਪੰਜਾਬ ਦੇ ਵਿੱਚ ਕਿੰਨੀਆਂ ਬ੍ਰਾਂਚਾਂ ਨੇ ਜੀ ਆਪਣੀਆਂ?
ਪੰਜਾਬ ਦੇ ਵਿੱਚ ਸਾਡੀਆਂ ਚਾਰ ਸਟੋਰ ਨੇਗੇ ਤੇ ਪੰਜਵਾਂ ਪਟਿਆਲੇ ਦੇ ਵਿੱਚ ਓਪਨ ਹੋਣ ਜਾ ਰਿਹਾ, ਪਰ ਹਰੇਕ ਦੇ ਵਿੱਚ ਇਹ ਸਕੀਮ ਚਾਲੂ ਰਹੂਗੀ ਗੁਰਪੁਰਬ ਤੱਕ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਪਹਿਲਾਂ ਜਿਵੇਂ ਹਰੇਕ ਬੰਦੇ ਨੂੰ ਸਕ੍ਰੈਚ ਕਾਰਡ ਮਿਲਣਾ ਹੀ ਮਿਲਣਾ ਪੰਦਰਾਂ ਕੇ ਦੀ ਸਕੀਮ ਦੇ ਵਿੱਚ ਘਰੇਲੂ, ਕਿਉਂਕਿ ਲਿਖਤੀ ਰੂਪ ਚ ਹੈ ਸਾਰਾ। ਉਹਦੇ ਵਿੱਚੋਂ ਸਕ੍ਰੈਚ ਦੇ ਵਿੱਚੋਂ ਗਰੰਟੀ ਨਾਲ ਸਕੂਟਰੀ ਜਾਂ ਗੋਲਡ ਕੋਇਨ ਜਾਂ ਸੀਲਿੰਗ ਫੈਨ ਜਾਂ kettle, mobile, geyser, cooler, washing machine, fridge, ਇਹਨਾਂ ਆਈਟਮਾਂ ਚੋਂ ਆਈਟਮ ਨਿਕਲਣੀ ਨਿਕਲਣੀ ਹੈ, ਕਿਸੇ ਦਾ ਵੀ ਖਾਲੀ ਨਹੀਂ ਜਾਊਗਾ।
ਠੀਕ ਹੈ ਜੀ। ਜੇ ਪੰਦਰਾਂ ਕੇ ਦੀ ਕੋਈ ਵੀ ਸ਼ਾਪਿੰਗ ਕਰਦਾ ਜੀ।
ਕੋਈ ਵੀ ਸ਼ਾਪਿੰਗ ਕਰ ਲੈਂਦਾ ਮਿਕਸ ਕਰਕੇ ਤਾਂ ਉਹਨੂੰ ਨਿਕਲਣਾ ਹੀ ਨਿਕਲਣਾ।
ਠੀਕ ਹੈ ਜੀ।
ਦੂਸਰੀ ਗੱਲ ਬਹੁਤ ਵੱਡੀ, ਕਈ ਵਾਰ ਸਮਝਣ 'ਚ ਦਿੱਕਤ ਆ ਜਾਂਦੀ ਹੈ।
ਹਾਂਜੀ।
ਜਿਵੇਂ ਹੁਣ ਪ੍ਰੈਸ ਹੈ, ਸੱਤ ਵਾਲਾ ਪੱਖਾ, ਉਹ ਪੁਰਾਣਾ ਪੰਜ ਸੌ 'ਚ ਕੱਟਿਆ ਜਾਂਦਾ ਹੈ।
ਠੀਕ ਹੈ ਜੀ।
ਜਿਵੇਂ ਇਲੈਕਟ੍ਰਿਕ electronic ਦਾ ਸਮਾਨ ਹੈ, ਉਹਦੀ ਕੀਮਤ ਅਲੱਗ ਹੈ, ਫਰਾਟਾ ਹੋ ਗਿਆ ਹਜ਼ਾਰ ਰੁਪਏ ਦੇ।
ਹਾਂਜੀ।
Furniture ਦੀ ਕੀਮਤ ਅਲੱਗ ਹੈ ਕੱਟਣ ਦੀ।
ਠੀਕ ਹੈ ਜੀ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹ ਚੰਗੀ ਤਰ੍ਹਾਂ ਇਹਨੂੰ ਸੁਣ ਕੇ ਧਿਆਨ ਨਾਲ ਇਹਦਾ ਸਕਰੀਨਸ਼ਾਟ ਲੈ ਲੈਣ, ਕਿਉਂ ਕਈ ਵਾਰ ਆ ਕੇ ਕਹਿੰਦਾ ਵੀ ਤੁਸੀਂ ਤਾਂ ਪੰਜ ਹਜ਼ਾਰ 'ਚ ਕਿਹਾ ਸੀ, ਹੁਣ ਪੰਜ ਹਜ਼ਾਰ 'ਚ ਪ੍ਰੈਸ ਕਿਵੇਂ ਕੱਟ ਦਾਂਗੇ?
ਠੀਕ ਹੈ ਜੀ। ਬਿਲਕੁਲ ਜੀ।
ਪ੍ਰੈਸ ਦੀ ਕੀਮਤ ਪੰਜ ਸੌ ਰੁਪਈਆ। Furniture ਆਈਟਮ ਹੈ ਜਿਵੇਂ ਪੇਟੀ, ਢੋਲ, ਅਲਮਾਰੀ, ਸੋਫਾ, ਬੈੱਡ, ਉਹ ਪੰਜ ਹਜ਼ਾਰ 'ਚ ਕੱਟਿਆ ਜਾਂਦਾ।
ਹਾਂਜੀ।
ਹਰੇਕ ਦੀ ਆਪਣੀ ਆਪਣੀ ਕਾਸਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੂਸਰੀ ਹੋਰ ਬਹੁਤ ਵਧੀਆ ਗੱਲ ਹੈ ਸਰ, ਕਈ ਕਿਸੇ ਕੋਲੇ ਕਟਾਉਣ ਨੂੰ ਕੋਈ ਆਈਟਮ ਨਹੀਂ ਹੁੰਦੀ ਤਾਂ ਉਹਨਾਂ ਨੂੰ ਸਕ੍ਰੈਚ ਕਾਰਡ ਮਿਲਦਾ ਹੈ, ਗਰੰਟੀ ਨਾਲ ਇਹਦੇ ਵਿੱਚੋਂ ਅਪ ਟੂ ਗਿਆਰਾਂ ਹਜ਼ਾਰ ਤੱਕ ਦਾ ਕੈਸ਼ਬੈਕ ਆਉਣਾ ਹੀ ਆਉਣਾ।
ਹਾਂਜੀ। ਜਿਹਦੇ ਲਈ ਕੋਈ ਕਟਾਉਣ ਨੂੰ ਪੁਰਾਣਾ ਸਮਾਨ ਨਹੀਂ ਹੈਗਾ ਜੀ।
ਪੁਰਾਣਾ ਸਮਾਨ ਨਹੀਂ, ਮੰਨ ਲਓ ਪੰਦਰਾਂ ਹਜ਼ਾਰ ਦਾ ਬੈੱਡ ਹੈ, ਬੰਦੇ ਨੇ ਇਹ ਸਕ੍ਰੈਚ ਕਾਰਡ ਲੈ ਲਿਆ, ਗਿਆਰਾਂ ਹਜ਼ਾਰ ਉਹਨੂੰ ਨਿਕਲਿਆ ਜਾਂ ਦਸ ਹਜ਼ਾਰ ਨਿਕਲਿਆ ਜਾਂ ਨੌ ਹਜ਼ਾਰ ਨਿਕਲਿਆ, ਤਾਂ ਉਹਨੇ ਸਿਰਫ ਚਾਰ ਪੰਜ ਹਜ਼ਾਰ ਰੁਪਏ ਦੇਣਾ ਉਤਲਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਇਹਦੇ ਵਿੱਚੋਂ ਪੱਕਾ ਗਰੰਟਡ ਨਾਮ ਨਿਕਲਦਾ ਜੀ?
ਹਾਂ, ਪੱਕਾ ਇਨਾਮ ਨਿਕਲਦੀ ਨਿਕਲਦਾ।
ਸਕ੍ਰੈਚ ਕਰਕੇ ਦਿਖਾਓ ਜੀ ਸਾਨੂੰ, ਫਿਰ ਅਸੀਂ ਫੇਰ ਮੰਨਾਂਗੇ।
ਹਾਂਜੀ ਹਾਂ, ਬਿਲਕੁਲ ਹੀ।
ਆਜੋ ਬਾਈ, ਲਵੇ ਕਰੋ ਜੀ ਲਵੇ।
ਕੋਈ ਵੀ ਤੁਸੀਂ ਇਹਦੇ ਵਿੱਚੋਂ ਜਿਵੇਂ ਤੁਸੀਂ ਆਪ ਹੀ ਕੋਈ ਵੀ ਚੱਕ ਲਓ, ਚੱਕ ਲਓ ਜੀ ਕੋਈ ਵੀ ਕਾਰਡ।
ਹਾਂਜੀ। ਹੂੰ। ਠੀਕ ਹੈ ਜੀ, ਆ ਲਓ ਜੀ, ਆ ਕਰੋ ਜੀ ਸਕ੍ਰੈਚ, ਦੇਖੀਏ ਫਿਰ ਆਪਾਂ।
ਚਾਬੀ ਲਿਓ ਜੀ, ਆਈ
ਤੇ
ਕੋਲੇ ਮਾਰ ਦਿਓ ਜੀ ਕੈਮਰਾ।
ਲਓ ਜੀ ਬਾਈ, ਦਿਖਾ ਦਿਓ, ਇਕਤਾਲੀ ਸੌ ਰੁਪਏ ਦਾ ਕੈਸ਼ਬੈਕ ਨਿਕਲ ਆਇਆ।
ਹੁਣ ਪੰਦਰਾਂ ਹਜ਼ਾਰ ਦੀ ਆਈਟਮ ਸੀ ਕੋਈ, ਇਕਤਾਲੀ ਸੌ ਨਿਕਲਿਆ, ਕਿੰਨਾ ਰਹਿ ਗਿਆ ਪਿੱਛੇ?
ਇਕਤਾਲੀ ਸੌ ਰੁਪਏ ਦਾ ਕੈਸ਼ਬੈਕ।
ਦਸ ਹਜ਼ਾਰ ਨੌ ਸੌ ਰਹਿ ਗਿਆ ਹਨਾ।
ਹਾਂਜੀ। ਹੂੰ।
ਦਸ ਹਜ਼ਾਰ ਨੌ ਸੌ ਦੇਣਾ ਔਰ ਨਾਲ ਹੀ ਉਹਨੂੰ ਇੱਕ ਇਹ ਗਿਫਟ ਕਾਰਡ ਮਿਲੂਗਾ ਇਹ 'ਚ ਵੀ।
ਇੱਕ ਐਕਸਟਰਾ ਹੋਰ ਜੀ
ਹਾਂਜੀ ਹਾਂ, ਇਹ ਵੀ ਨਾਲ ਮਿਲੂਗਾ। ਇਹ ਇਕੱਲੇ ਈਜੀ ਲਾਈਫ ਸਟੋਰ ਭਵਾਨੀਗੜ੍ਹ, ਸਰਹੰਦ, ਮੋਰਿੰਡਾ ਔਰ ਭੀਖੀ ਦੇ ਵਿੱਚ ਹੀ ਮਿਲਣਗੇ, ਪੂਰੇ ਪੰਜਾਬ ਦੇ ਵਿੱਚ ਹੋਰ ਕਿਸੇ ਸਟੋਰ ਤੇ ਨਹੀਂ ਮਿਲਦਾ।
ਇਹਦੇ ਵਿੱਚ? ਹਾਂਜੀ। ਹੂੰ।
ਇਹਦੇ ਵਿੱਚੋਂ ਵੀ ਤੁਸੀਂ ਇੱਕ ਚੱਕ ਲਓ,
ਸਰ, ਸਾਰਿਆਂ ਦੇ ਵਿੱਚ ਇਹਨਾਂ 'ਚ ਵੱਡੇ ਕੈਸ਼ਬੈਕ ਨੇ ਜੀ?
ਕੋਈ ਵੀ ਆ ਸਕਦਾ ਜੀ, ਅਪ ਟੂ ਗਿਆਰਾਂ ਹਜ਼ਾਰ ਤੱਕ ਆਉਂਦਾ।
ਠੀਕ ਹੈ ਜੀ।
ਹੋ ਸਕਦਾ ਇਹ ਗਿਆਰਾਂ ਹਜ਼ਾਰ ਵੀ ਹੋ ਸਕਦਾ, ਇਕਿਆਸੀ ਸੌ ਵੀ ਹੋ ਸਕਦਾ, ਇਕਾਨਵੇਂ ਸੌ ਵੀ ਹੋ ਸਕਦਾ ਸੀਗਾ।
ਠੀਕ ਹੈ ਜੀ। ਇਹ ਲਓ ਜੀ, ਆਹ ਕਰੋ ਜੀ ਸਕ੍ਰੈਚ ਹੁਣ।
ਇਹ ਦੇਖੋ ਜੀ, ਇਹ ਆ ਗਿਆ। ਇਹਨਾਂ ਨੂੰ ਗਿਫਟ ਆਈਟਮ ਜਿਹੜੀ ਹੈਗੀ ਹੈ ਉਹ ਇਹਦੇ ਵਿੱਚੋਂ ਨਿਕਲਣੀ ਹੈ।
ਹੂੰ।
ਕੀ ਹੈ ਜੀ?
ਗੋਲਡ ਕੋਇਨ ਜੀ।
ਗੋਲਡ ਕੋਇਨ। ਇਹ ਸੋਨੇ ਦਾ ਸਿੱਕਾ ਦੋਸਤੋ, ਬੜੇ ਕਰਮ ਵਾਲਿਓ, ਭਾਗਾਂ ਵਾਲਿਓ, ਜਿਹਦੇ ਘਰੇ ਵੀ ਇਹ ਸੋਨੇ ਦਾ ਸਿੱਕਾ ਜਾਊਗਾ ਹਨਾ।
ਚੱਕੋ ਜੀ। ਹਾਂਜੀ।
ਇਹ ਸੋਨੇ ਦਾ ਸਿੱਕਾ ਜਿਹੜਾ ਇਹ ਕਿਹਦੇ ਘਰੇ ਜਾਣਾ, ਹੁਣ ਦੇਖਦੇ ਆ ਕੌਣ ਲੱਕੀ ਹੋਊਗਾ।
ਪਿਓਰ ਸੋਨੇ ਦਾ ਸਿੱਕਾ ਜੀ। ਹੂੰ।
ਔਰ ਅਗਲੀ ਗੱਲ ਹਲੇ ਖਤਮ ਨਹੀਂ ਹੋਈ।
ਠੀਕ ਹੈ, ਹਲੇ ਹੋਰ ਵੀ ਹੈ ਜੀ।
ਹਾਂਜੀ, ਇਹ ਚਾਰ ਕੂਪਨ ਉਹਨੂੰ ਫ੍ਰੀ, ਇਹ ਦੋ ਤਾਂ ਗਰੰਟੀ ਵਾਲੇ ਹੋ ਗਏ, ਦੋ ਗਰੰਟੀ ਵਾਲੇ ਹੋ ਗਏ, ਨਿਕਲ ਨਹੀਂ ਨਿਕਲਣਾ, ਖਾਲੀ ਨਹੀਂ ਜਾਊਗਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਹ ਅਗਲੇ ਹੈਗੇ ਨੇਗੇ ਚਾਰ ਕੂਪਨ ਮਿਲਣਗੇ। ਪਹਿਲਾਂ Diwali ਤੋਂ ਬਾਅਦ ਅਸੀਂ ਗੁਰਪੁਰਬ ਤੱਕ ਜਾਂਦੇ ਜਾਂਦੇ ਇਹ ਸਕੂਟਰੀ ਕੱਢ ਦੇਣੀ ਆ, ਔਰ ਉਸ ਤੋਂ ਬਾਅਦ ਏਅਰ ਫਰਾਇਰ ਆ, ਉਸ ਤੋਂ ਅਗਲਾ ਹੈਗਾ ਮੋਟਰਸਾਈਕਲ, ਉਸ ਤੋਂ ਅਗਲਾ ਫਿਰ ਗੋਲਡ ਕੋਇਨ।
ਠੀਕ ਹੈ ਜੀ।
ਇਹ ਚਾਰ ਕੂਪਨ ਹੋਰ ਫ੍ਰੀ ਚ ਮਿਲਣੇ।
ਹੋਰ ਫ੍ਰੀ ਦੇ ਵਿੱਚ ਜੀ।
ਹਾਂ, ਇਹੀ ਤਾਂ ਰਿਕਾਰਡ ਹੈ ਈਜੀ ਲਾਈਫ ਸਟੋਰਾਂ ਦਾ ਭਵਾਨੀਗੜ੍ਹ, ਸਰਹੰਦ, ਮੋਰਿੰਡਾ, ਭੀਖੀ ਦੇ ਵਿੱਚ।
ਠੀਕ ਹੈ ਜੀ। ਹੂੰ। ਹੂੰ।
ਔਰ ਉਸ ਤੋਂ ਬਾਅਦ ਜਿਹੜਾ ਕੁਝ ਵੀ ਨਹੀਂ ਲੈ ਕੇ ਗਿਆ ਉਹਨੂੰ ਇਹ ਅਸੀਂ ਕੂਪਨ ਦਿੰਨੇ ਆ ਇੱਕ, ਇਹਦੇ ਵਿੱਚੋਂ ਬਾਰਾਂ ਮਹੀਨਿਆਂ 'ਚ ਇਨਾਮ ਗਰੰਟੀ ਨਾਲ ਨਿਕਲਣੀ ਨਿਕਲਣਾ, ਇਹ ਵੀ ਖਾਲੀ ਨਹੀਂ ਜਾਂਦਾ।
ਹਾਂਜੀ। ਹੂੰ। ਇਹ ਮੌਕੇ ਤੇ ਕੱਢਣਾ ਜੀ?
ਇਹਨਾਂ ਇਹ ਬਾਰਾਂ ਮਹੀਨੇ 'ਚ ਉਹਦਾ ਨੰਬਰ ਆਊਗਾ।
ਅੱਛਾ ਜੀ, ਬਾਰਾਂ ਮਹੀਨੇ ਦੇ ਵਿੱਚ ਨੰਬਰ ਆਊਗਾ, ਠੀਕ।
ਹਾਂਜੀ, ਇਹ ਮੌਕੇ ਤੇ ਹੋ ਗਿਆ ਕੈਸ਼ਬੈਕ, ਇਹ ਮੌਕੇ ਤੇ ਹੋ ਗਿਆ, ਇਹ ਸਾਲ ਦੀ ਸਾਲ ਹੋ ਗਿਆ, ਇਹ ਮਹੀਨੇ ਦੀ ਮਹੀਨੇ ਹੋ ਗਿਆ।
ਹਾਂਜੀ। ਹੂੰ। ਹੂੰ।
ਮਤਲਬ ਕੋਈ ਹਫਤਾ, ਕੋਈ ਮਹੀਨਾ, ਕੋਈ ਡੇਲੀ ਖਾਲੀ ਨਹੀਂ ਜਾਊਗਾ ਔਰ ਗਰੰਟੀ ਨਾਲ ਇਨਾਮ ਨਿਕਲ ਨਹੀਂ ਨਿਕਲਣਾ।
ਜਿਵੇਂ ਹੁਣ ਹੂੰ। ਜਿਵੇਂ ਹੁਣ ਮੈਨੂੰ ਇਹਦੇ 'ਚ ਗੋਲਡ ਕੋਇਨ ਨਿਕਲਿਆ, ਸਭ ਤੋਂ ਵੱਡਾ ਇਨਾਮ ਇਹਨਾਂ ਦੇ ਵਿੱਚ ਕੀ ਨਿਕਲਿਆ ਜੀ?
ਇਹਦੇ ਵਿੱਚ ਵੱਡੀ ਨਿਕਲੀ ਸੀਗੀ ਜੀ ਇਹ ਸਕੂਟਰੀ ਨਿਕਲੀ ਹੈ, ਵੱਡੀ ਇਹ ਸਕੂਟਰੀ ਨਿਕਲੀ ਹੈ ਔਰ ਪੱਚੀ ਹਜ਼ਾਰ ਦੇ ਕੱਲ ਪਰਸੋਂ ਸਰਹੰਦ ਦੀ ਹਲੇ ਦੋ ਡਿਸਪੈਂਸਰ ਨਿਕਲੇ ਇੱਕ ਪਰਿਵਾਰ ਨੂੰ, ਹਨਾ, ਔਰ ਨਾਲ ਗੀਜ਼ਰ ਨਿਕਲਿਆ, ਕਿਸੇ ਨੂੰ ਫਰਿੱਜ ਨਿਕਲਿਆ, ਇੱਥੋਂ ਭਵਾਨੀਗੜ੍ਹ ਤੋਂ ਵਾਸ਼ਿੰਗ ਮਸ਼ੀਨ ਨਿਕਲੀ, ਨਾਲੇ ਕੂਲਰ ਨਿਕਲਿਆ।
ਅੱਛਾ ਜੀ। ਹੂੰ। ਠੀਕ ਹੈ ਜੀ। ਵਾਹ ਜੀ ਵਾਹ, ਫਿਰ ਤਾਂ ਬਹੁਤ ਧਮਾਕੇਦਾਰ।
ਮਤਲਬ ਹਰ ਆਈਟਮ ਨਿਕਲਦੀ। ਹੁਣ ਆਪਾਂ ਪ੍ਰੋਡਕਟ ਦਿਖਾ ਦਈਏ।
ਹਾਂਜੀ ਹਾਂਜੀ,
ਇੰਨਾ ਕੁ ਹਰੇਕ ਬੰਦਾ ਸਮਝਦਾਰ ਹੈ ਕਿ ਚੀਜ਼ ਤਾਂ ਦੇਖੋ ਲੈਣੀ ਹੈ, ਹਨਾ।
ਬਿਲਕੁਲ ਜੀ।
ਹੁਣ Diwali ਦਾ ਤਿਉਹਾਰ ਹੈ, ਅੱਗੇ ਗੁਰਪੁਰਬ ਤੱਕ ਹੈ, ਕਈ ਵਾਰ ਐ ਹੁੰਦਾ Diwali ਤੇ ਵੈਸੇ ਹੀ ਬੰਦੇ ਦਾ ਹੱਥ ਤੰਗ ਹੁੰਦਾ, ਉਹ ਕਹਿੰਦਾ ਚੱਲ ਬਾਅਦ ਚ ਲੈ ਲਾਂਗੇ।
ਹੂੰ।
ਇਸ ਕਰਕੇ ਅਸੀਂ ਇਹ ਸਕੀਮ ਅੱਗੇ ਵਧਾ ਦਿੱਤੀ।
ਹਾਂਜੀ। ਠੀਕ ਹੈ ਜੀ।
ਆਪਾਂ ਪੂਜਾ ਰੂਮ ਦੀ ਗੱਲ ਕਰੀਏ, ਹਰੇਕ ਬੰਦਾ ਜੋਤ ਲਾਉਣੀ ਚਾਹੁੰਦਾ ਹੈ ਘਰ ਦੇ ਵਿੱਚ, ਨਾ ਲਾਉਣੀ ਵੀ ਚਾਹੀਦੀ ਹੈ, ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ।
ਹਾਂਜੀ, ਬਿਲਕੁਲ ਸਰ।
ਇਹ ਜਿਹੜਾ ਮੰਦਿਰ ਹੈ, ਇਹ ਪਹਿਲਾਂ ਹੀ ਇੱਥੋਂ ਆਪਾਂ ਸਟਾਰਟਿੰਗ ਕਰ ਦਈਏ ਮੰਦਿਰ ਤੋਂ, ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਦੇ ਦੇਣਾ ਜੀ।
ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ।
ਹਾਂਜੀ, ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ।
ਠੀਕ ਹੈ ਜੀ।
ਕੋਈ ਜੂਸਰ ਲੈ ਲਓ, ਕੋਈ ਤੁਸੀਂ ਇੱਧਰ ਬੈੱਡਾਂ ਦੇ ਨਜ਼ਰ ਮਰਵਾ ਦਿਓ ਇੱਕ ਵਾਰੀ।
ਹਾਂਜੀ।
ਇੱਕ ਤੋਂ ਇੱਕ ਬੈੱਡ, ਜਿਹੜਾ ਬੈੱਡ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਪਿਆ ਹੈਗਾ। ਇਹ ਸਿਰਫ ਗਿਆਰਾਂ ਹਜ਼ਾਰ ਅੱਠ ਸੌ ਦਾ ਬੈੱਡ ਹੈ।
ਠੀਕ ਹੈ ਜੀ ਸਰ। ਸਟਾਰਟਿੰਗ ਗਿਆਰਾਂ ਹਜ਼ਾਰ ਅੱਠ ਸੌ ਤੋਂ ਜੀ।
ਹਾਂ, ਸਟਾਰਟਿੰਗ ਗਿਆਰਾਂ ਹਜ਼ਾਰ, ਇੰਨਾ ਲਗਜ਼ਰੀ ਸੋਹਣਾ ਬੈੱਡ ਹੈਗਾ, ਉਹ ਗਿਆਰਾਂ ਹਜ਼ਾਰ ਅੱਠ ਸੌ ਤੋਂ ਸਟਾਰਟ ਹੋ ਜਾਂਦਾ।
ਪੁਰਾਣਾ ਪੰਜ ਹਜ਼ਾਰ ਦਾ ਜੀ।
ਅੱਗੇ ਤੁਸੀਂ ਦੇਖ ਰਹੇ ਹੋ ਕਿ ਬੈੱਡ ਇੱਧਰ ਆ ਗਏ, ਮਾਈਕਰੋ ਆ ਗਏ, ਐਲਈਡੀਆਂ ਆ ਗਈਆਂ, ਹਨਾ ਜੀ।
ਹਾਂਜੀ। ਠੀਕ ਹੈ ਜੀ। ਅੱਛਾ ਸਰ, ਇੱਕ ਹੋਰ ਸਵਾਲ ਰਹਿੰਦਾ ਗਾ, ਜਿਵੇਂ ਤੁਸੀਂ ਬੈੱਡ ਕੱਟ ਲੈਂਦੇ ਹੋ, Furniture ਦਾ ਸਮਾਨ, ਗੱਦੇ ਵੀ ਕੱਟਦੇ ਹੋ ਜੀ?
ਗੱਦੇ, ਹਾਂਜੀ, ਪੁਰਾਣਾ ਗੱਦਾ ਦੋ ਹਜ਼ਾਰ ਚ ਕੱਟਿਆ ਜਾਂਦਾ।
ਪੁਰਾਣਾ ਗੱਦਾ ਵੀ ਦੋ ਹਜ਼ਾਰ ਦੇ ਵਿੱਚ ਕਟਵਾ ਸਕਦਾ। ਪੰਜ ਹਜ਼ਾਰ ਦਾ ਬੈੱਡ, ਦੋ ਹਜ਼ਾਰ ਦਾ ਗੱਦਾ ਜੀ।
ਹਾਂਜੀ, ਇੱਕ ਵਾਰੀ ਉਧਰ ਵੀ ਰਿਸੈਪਸ਼ਨ ਤੇ ਮਰਵਾ ਦਿਓ ਕੈਮਰਾ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਦੇਖੋ ਕਸਟਮਰਾਂ ਦਾ ਜਿਹੜਾ ਹਜੂਮ ਹੈ ਤੇ ਇੰਨਾ ਤੇਜ਼ੀ ਨਾਲ ਕਸਟਮਰ ਆ ਰਿਹਾ, ਜਿਵੇਂ ਜਿਵੇਂ ਜਿੱਥੇ ਜਿੱਥੇ ਇਹ ਵੀਡੀਓ ਵੱਧ ਵਾਇਰਲ ਹੋ ਰਹੀ ਹੈ, ਉੱਥੋਂ ਬੜਾ ਤੇਜ਼ੀ ਨਾਲ।
ਲਓ ਜੀ ਬਾਈ, Diwali ਦੇ ਤਿਉਹਾਰ ਮੌਕੇ ਕਸਟਮਰ ਇੱਥੇ ਆਈ ਜਾ ਰਹੇ ਨੇ। ਹਾਂਜੀ। ਹੂੰ। ਠੀਕ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਲਗਾਏ ਨੇ ਜੀ ਬੈੱਡਾਂ ਦੇ,
ਇੱਕ ਤੋਂ ਇੱਕ ਡਿਜ਼ਾਈਨ ਪਿਆ। ਸਰ, ਇਹਦਾ ਬਾਰਡਰ ਦੇਖਿਓ ਤੁਸੀਂ, ਇਹ ਟਰੱਕ ਉਹ ਪਰਲੇ ਦਾ, ਉਹ ਟਰੱਕ ਤੁਸੀਂ ਦੇਖਿਆ ਅੱਜ ਤੱਕ ਕਿਤੇ ਪੰਜਾਬ 'ਚ?
ਲਗਜ਼ਰੀ ਬੈੱਡ ਨੇ ਜੀ ਪੂਰੇ। ਲਓ ਜੀ, ਆਹ ਦਿਖਾਓ ਬਾਈ, ਜ਼ੂਮ ਕਰਕੇ ਦਿਖਾਓ ਬਾਈ, ਇੰਨਾ ਮੋਟੇ ਬਾਰਡਰ ਵਾਲਾ ਕਦੇ ਬੈੱਡ ਹੀ ਨਹੀਂ ਦੇਖਿਆ ਜੀ।
ਇਹ ਕਿਤੇ ਮਿਲਦਾ ਹੀ ਨਹੀਂ ਜੀ ਪੰਜਾਬ 'ਚ। ਇਹ ਸਪੈਸ਼ਲੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਇਸ ਕਰਕੇ ਅਸੀਂ ਆਪ ਹੀ ਤਿਆਰ ਕਰਦੇ ਹਾਂ। ਔਰ ਇੰਨੀ ਸ਼ਾਨਦਾਰ ਗੱਦੀ।
ਹੂੰ।
ਔਰ ਇੱਕ ਹੋਰ ਗੱਲ ਦੱਸਦਾ, ਜਿਹੜਾ ਆਹ ਪਿਆ ਕੱਪ ਬੋਰਡ, ਜਿਹੜੇ ਗਰੀਬ ਆਦਮੀ ਨੇ ਐਲ ਈ ਡੀ ਲੈਣੀ ਹੈ ਕੇ ਸੀ ਦੀ ਬੱਤੀ, ਤਰਤਾਲੀ, ਪਚਵੰਜਾ ਇੰਚ ਕੋਈ ਵੀ ਲੈ ਲੇ, ਉਹਦੇ ਨਾਲ ਇਹ ਕੱਪ ਬੋਰਡ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ।
ਹਾਂਜੀ। ਐਲ ਈ ਡੀ ਪੈਨਲ ਜੀ, ਬੱਤੀ ਨਾਲ ਵੀ ਫ੍ਰੀ ਜੀ, ਨਾਲੇ ਕੂਪਨ ਜੀ, ਨਾਲੇ ਕੈਸ਼ਬੈਕ, ਨਾਲੇ ਬੱਤੀ ਨਾਲ ਆ ਫ੍ਰੀ ਜੀ।
ਹਾਂਜੀ, ਬੱਤੀ ਨਾਲ ਵੀ ਫ੍ਰੀ ਹੈਗਾ। ਬਿਲਕੁਲ ਬਿਲਕੁਲ, ਜੇ ਕਟਾਉਣ ਨੂੰ ਨਹੀਂ ਹੈਗਾ, ਕੈਸ਼ਬੈਕ ਉਹਨਾਂ ਸਕੀਮਾਂ ਦੇ ਵਿੱਚ ਹੈ, ਉਹ ਸਕ੍ਰੈਚ ਦੂਸਰੀਆਂ ਦੇ ਵਿੱਚ ਹੈ।
ਬੜੇ ਤਕੜੇ ਨਿਆਮ ਨੇ ਜੀ। ਹਾਂਜੀ।
ਅਗਲੀਆਂ 'ਚ ਵੀ ਦਿਖਾ ਦਈਏ।
ਹੂੰ ਹੂੰ।
ਜੀਐਸਟੀ ਘਟ ਚੁੱਕਿਆ। ਤੁਸੀਂ ਜਿਹੜਾ ਕੂਲਰ ਮੰਨ ਲਓ ਇਹ ਹੈਗਾ ਜੀ ਬਾਰਾਂ ਅੱਠ ਸੌ ਦਾ ਜਾਂ ਗਿਆਰਾਂ ਅੱਠ ਸੌ ਦਾ, ਹਨਾ, ਜਿਹੜਾ ਵੀ ਹੈਗਾ, ਉਹਦੇ ਵਿੱਚੋਂ ਤੁਹਾਨੂੰ ਜਿਹੜਾ ਜੀਐਸਟੀ ਮਾਫ ਹੋਣ ਕਰਕੇ ਇਹ ਕੂਲਰ ਹੀ ਦਸ ਹਜ਼ਾਰ ਦਾ ਰਹਿ ਗਿਆ, ਦਸ ਹਜ਼ਾਰ ਦਾ ਕੂਲਰ ਰਹਿ ਗਿਆ।
ਠੀਕ ਹੈ ਜੀ। ਸਿਰਫ ਦਸ ਹਜ਼ਾਰ ਦਾ ਕੂਲਰ ਜੀ।
ਇਹਨਾਂ ਚੋਂ ਗੀਜ਼ਰ ਵੀ ਤੁਸੀਂ ਲੈ ਸਕਦੇ ਹੋ, ਪੁਰਾਣਾ ਗੀਜ਼ਰ ਪਿਆ ਕੇ ਸੀ ਆਈ ਦੇ ਵਿੱਚ ਤੁਹਾਡਾ ਦੋ ਹਜ਼ਾਰ ਦਾ ਪੁਰਾਣਾ ਗੀਜ਼ਰ, ਹਨਾ, ਇੱਥੇ ਨਹੀਂ ਹੈਗਾ।
ਠੀਕ ਹੈ ਜੀ।
ਬੈਟਰਾ ਇਨਵਰਟਰ ਵੀ ਤੁਸੀਂ ਲੈ ਸਕਦੇ ਹੋ ਕੋਈ ਵੀ, ਹਨਾ।
ਹਾਂਜੀ।
ਏਸੀਆਂ ਦੇ ਉੱਤੇ ਵੀ ਜਿਹੜਾ ਪੈਂਤੀ ਹਜ਼ਾਰ ਦਾ ਏਸੀ ਸੀ, ਉਹਦਾ ਜੀਐਸਟੀ ਘਟ ਗਿਆ, ਬੱਤੀ ਦਾ ਰਹਿ ਗਿਆ, ਬੱਤੀ ਵਾਲਾ ਸਤਾਈ ਦਾ ਰਹਿ ਗਿਆ, ਸਤਾਈ ਵਾਲਾ ਤੇਈ ਦਾ ਰਹਿ ਗਿਆ। ਹਰੇਕ ਤੇ ਜੀਐਸਟੀ ਘਟ ਕੇ ਰਹਿ ਗਿਆ।
ਤੇਈ ਹਜ਼ਾਰ ਤੋਂ ਏਸੀ ਸ਼ੁਰੂ ਜੀ।
ਐਦਾਂ ਦੇ ਜਿਹੜੇ ਏਸੀ ਨੇਗੇ ਉਹਨਾਂ ਦੇ ਉੱਤੇ ਵੀ ਘਟ ਗਏ।
ਹਾਂਜੀ। ਹੂੰ।
ਔਰ ਆਪਾਂ ਅੱਗੇ ਵਾਸ਼ਿੰਗ ਮਸ਼ੀਨਾਂ ਦੇ ਨਜ਼ਰ ਮਾਰ ਦਈਏ। ਭਵਾਨੀਗੜ੍ਹ ਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਜਿਹੜੀ ਵਾਸ਼ਿੰਗ ਮਸ਼ੀਨ ਤੁਸੀਂ ਦੇਖੋ ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ ਇੰਨੀ ਜ਼ਬਰਦਸਤ ਸਿਰਫ ਚਾਰ ਹਜ਼ਾਰ ਅੱਠ ਸੌ ਦੀ, ਚਾਰ ਹਜ਼ਾਰ ਅੱਠ ਸੌ ਦੀ ਕਰ ਦਿੱਤੀ ਵਾਸ਼ਿੰਗ ਮਸ਼ੀਨ।
ਹਾਂਜੀ, ਚਾਰ ਹਜ਼ਾਰ ਅੱਠ ਸੌ ਦੀ ਵਾਸ਼ਿੰਗ ਮਸ਼ੀਨ। ਹਾਂਜੀ, ਇਹ ਧੋਊ ਵੀ ਸੁਕਾਊ ਵੀ ਜੀ।
bhawanigarh ਸਰਹਿੰਦ, bhawanigarh ਸਰਹਿੰਦ ਮੋਰਿੰਡਾ ਭੀਖੀ ਵਾਸੀਆਂ ਲਈ ਇਹ ਬਹੁਤ ਵੱਡੀ ਖਬਰ ਹੈ।
ਹਾਂਜੀ,
ਇੱਧਰ ਤੁਸੀਂ ਦਿਖਾ ਦਿਓ ਸਾਰੀਆਂ ਵਾਸ਼ਿੰਗ ਮਸ਼ੀਨਾਂ, ਇੱਕ ਤੋਂ ਇੱਕ ਨਵਾਂ ਤੋਂ ਨਵਾਂ ਡਿਜ਼ਾਈਨ ਹੈ ਜਿਹੜਾ ਉਹ ਪਿਆ। ਹਰੇਕ ਦੇ ਨਾਲ ਜਿਹੜਾ ਗਿਫਟ ਹੈ ਉਹ ਦੇਣਾ ਹੀ ਦੇਣਾ। ਗਿਫਟ ਵੀ ਉੱਪਰ ਪਏ ਨੇ ਹਰੇਕ ਪ੍ਰੋਡਕਟ ਦੇ ਨਾਲ, ਤੁਸੀਂ ਆਹ ਦੇਖ ਲਓ ਗਿਫਟ ਪਏ ਨੇਗੇ ਇਹਨਾਂ ਉੱਤੇ, ਵਾਸ਼ਿੰਗ ਮਸ਼ੀਨਾਂ ਦੇ ਉੱਤੇ ਰੱਖੇ।
ਕਿਆ ਬਾਤ ਹੈ ਜੀ।
ਗਿਫਟ ਦੇਣਾ ਹੀ ਦੇਣਾ, ਖਾਲੀ ਨਹੀਂ ਜਾਊਗਾ। ਫਰਿੱਜਾਂ ਤੇ ਵੀ ਨਜ਼ਰ ਮਰਵਾ ਦਿਓ ਇੱਕ ਵਾਰੀ ਸਰ। ਹਰੇਕ ਆਪਣਾ ਆਪਣੀ ਕੰਪਨੀ ਦਾ ਆਪਣੇ ਆਪਣੇ ਲੀਟਰ ਦੇ ਹਿਸਾਬ ਨਾਲ ਉਹਦਾ ਜਿਹੜਾ ਪੁਰਾਣਾ ਫਰਿੱਜ ਆ ਉਹ ਵੀ ਵਿੱਚ ਕੱਟ ਲਿਆ ਜਾਂਦਾ, ਜੇ ਨਹੀਂ ਹੈਗਾ ਇਹਨਾਂ ਤੇ ਵੀ ਜਿਹੜਾ ਅਪ ਟੂ ਪੰਜ ਹਜ਼ਾਰ ਤੱਕ ਜਾਂ ਕੈਸ਼ਬੈਕ ਇਹਨਾਂ ਤੇ ਵੀ ਗਾਰੰਟੀ ਨਾਲ ਆਉਂਦਾ ਹੀ ਆਉਂਦਾ।
ਹਾਂਜੀ, ਹੂੰ, ਇਹਨਾਂ ਦੀ ਗਾਰੰਟੀ ਵਾਰੰਟੀ ਫਿਰ ਸਰ?
Electronic ਇਹਨਾਂ ਦੀ ਤਾਂ ਦਸ ਦਸ ਸਾਲ ਦੀ ਵਾਰੰਟੀ ਹੁੰਦੀ ਹੈ ਜੀ, ਇਹ ਤਾਂ ਕੰਪਨੀਆਂ ਦੀ ਵਾਰੰਟੀ ਆ, ਲੋਇਡ ਦੀ ਹੋ ਗਈ।
ਚੱਕੋ।
ਔਰ ਦੂਸਰੀ ਗੱਲ ਇਹ ਆਪਾਂ ਧੀਆਂ ਭੈਣਾਂ ਦੇ ਲਈ ਇੱਕ ਪੈਕੇਜ ਤਿਆਰ ਕੀਤਾ ਜਿਹਦੇ ਵਿੱਚ ਸੋਫਾ ਆ ਗਿਆ, ਟੇਬਲ ਆ ਗਿਆ ਔਰ ਗੱਦੇ ਆ ਗਏ, ਬੈੱਡ ਆ ਗਿਆ, ਸ਼ੂ ਰੈਕ ਆ ਗਿਆ ਔਰ ਡਰੈਸਿੰਗ ਆ ਗਿਆ, ਅਲਮਾਰੀ ਆ ਗਈ, ਐਲ ਈ ਡੀ ਪੈਨਲ ਆ ਗਿਆ, ਐਲ ਈ ਡੀ ਆ ਗਈ, ਪ੍ਰੈਸ ਟੇਬਲ ਆ ਗਿਆ, ਪ੍ਰੈਸ ਆ ਗਈ।
ਹਾਂਜੀ, ਠੀਕ ਹੈ ਜੀ। ਹੂੰ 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 ਹੂੰ
ਗਿਆਰਾਂ ਆਈਟਮਾਂ ਨੇ, ਗਿਆਰਾਂ ਆਈਟਮਾਂ, ਸੱਤਰ ਹਜ਼ਾਰ ਰੁਪਇਆ ਸਾਡਾ ਖਰਚਾ ਆਉਂਦਾ ਇਹਨੂੰ ਤਿਆਰ ਕਰਨ ਤੇ, ਕਿਉਂਕਿ ਧੀਆਂ ਭੈਣਾਂ ਚੋਂ ਕੋਈ ਕਮਾਈ ਨਹੀਂ ਕਰਨੀ ਚਾਹੀਏ ਜਾਂ ਆਪਣੀਆਂ ਧੀਆਂ ਭੈਣਾਂ, ਹਰੇਕ ਵਿਚਾਰਾ ਗਰੀਬ ਆਦਮੀ ਕੋਲੇ ਉਦੋਂ ਖਰਚੇ ਹਰੇਕ ਦੇ ਸ਼ੁਰੂ ਹੋ ਜਾਂਦੇ ਨੇ।
ਗਿਆਰਾਂ ਆਈਟਮਾਂ ਸਰ। ਹੂੰ, ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਕੱਪੜਾ ਲੀੜਾ ਵੀ ਲੈ ਕੇ ਦੇਣਾ, ਸੋਨਾ ਗਹਿਣੇ ਗੱਟੇ ਵੀ ਤਿਆਰ ਕਰਾਉਣੇ, ਮਠਿਆਈਆਂ ਦਾ ਖਰਚਾ ਵੀ ਆ ਜਾਂਦਾ, ਹੋਰ ਟੈਂਟਾਂ ਸੈਂਟਾਂ ਦਾ ਖਰਚਾ ਹੁੰਦਾ।
ਬਿਲਕੁਲ ਸਰ।
ਇਸ ਕਰਕੇ ਅਸੀਂ ਪੂਰੇ ਪੰਜਾਬ ਦੀ ਧੀ ਭੈਣ ਦੇ ਲਈ ਇਹ ਚੀਜ਼ ਕਰ ਦਿੱਤੀ ਕਿ ਅਸੀਂ ਕੋਈ ਕਮਾਈ ਨਹੀਂ ਕਰਨੀ, ਉਲਟਾ ਹਰੇਕ ਧੀ ਨੂੰ ਅਸੀਂ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਦੇਣਾ। ਜਿਹੜੀ ਸੱਤਰ ਹਜ਼ਾਰ ਦੀ ਚੀਜ਼ ਸੀਗੀ ਉਸ ਪਰਿਵਾਰ ਲਈ ਉਨਾਹਠ ਹਜ਼ਾਰ ਦੀ ਰਹਿ ਜਾਂਦੀ ਹੈ।
ਅੱਛਾ ਜੀ, ਉਨਾਹਠ ਹਜ਼ਾਰ ਰੁਪਏ ਦੀ ਜੀ।
ਹਾਂਜੀ, ਉਨਾਹਠ ਹਜ਼ਾਰ ਦੀ ਰਹਿ ਜਾਂਦੀ ਹੈ।
ਠੀਕ ਹੈ ਜੀ।
ਪਲਾਸਟਿਕ ਦੀਆਂ ਕੁਰਸੀਆਂ ਤਿੰਨ ਤਿੰਨ ਸਾਲ ਦੀ ਗਰੰਟੀ ਹੋਊਗੀ, ਕੋਈ ਟੁੱਟ ਜੇ ਕਰ ਜੇ ਕੁਝ ਵੀ ਹੋ ਜੇ ਤਾਂ ਇਹਦੇ ਵਿੱਚ ਵੀ ਉਹਨਾਂ ਨੂੰ ਪੂਰੀ ਗਰੰਟੀ ਮਿਲ ਜੂ।
ਹਾਂਜੀ, ਬਿਲਕੁਲ
ਇਹ ਲੱਤ ਬਾਂਹ ਟੁੱਟ ਗਈ ਇਹਦੀ ਤਾਂ ਨਵੀਂ ਬਦਲ ਕੇ ਦਿੱਤੀ ਜਾਊਗੀ।
ਠੀਕ ਹੈ ਜੀ।
ਇਤਨੇ ਤਾਂ ਤੁਸੀਂ ਬੈੱਡ ਦੇਖ ਸਕਦੇ ਹੋ, ਬੈੱਡ ਜਿਹੜਾ ਹੈਗੇ ਨੇ ਉਹ ਵੀ ਪੂਰੇ ਸ਼ਾਨਦਾਰ ਲਗਜ਼ਰੀ ਬੈੱਡ ਨੇ। ਆਪਾਂ ਅਗਲੇ ਸੈਕਸ਼ਨ ਚੱਲਦੇ ਹਾਂ ਸੋਫਿਆਂ ਵਾਲੇ 'ਚ। ਕੋਈ ਆਈਟਮ ਹੈ ਜਿਹੜੀ ਲੈ ਲਓ, ਇੱਕ ਤੋਂ ਇੱਕ ਐਲ ਈ ਡੀ ਪੈਨਲ ਪਿਆ, ਜਿਹੜਾ ਮਰਜ਼ੀ ਡਿਜ਼ਾਈਨ ਦੇ ਵਿੱਚ ਲੈ ਲਓ।
ਇੱਧਰ ਐਲ ਈ ਡੀ ਪੈਨਲ ਲੱਗੇ ਹੋਏ ਨੇ। ਆਹ ਸ਼ੂ ਰੈਕ ਆ ਗਏ ਸਰ, ਆਹ ਸ਼ੂ ਰੈਕ ਆ ਗਏ ਜੀ,
ਹਾਂਜੀ, ਇਹ ਸ਼ੂ ਰੈਕ ਆ ਗਏ,
ਪੂਰੇ ਹੈਵੀ ਕੁਆਲਿਟੀ ਦੇ ਸ਼ੂ ਰੈਕ ਨੇ ਜੀ ਇਹ ਤਾਂ।
ਹਰ ਆਈਟਮ ਮਿਲੂਗੀ, ਹਰ ਆਈਟਮ। ਉੱਪਰ ਡਰੋਜ ਵੀ ਹੈ ਤੇ ਥੱਲੇ ਪੱਲੇ ਵੀ ਨੇ, ਹਰ ਆਈਟਮ ਹੈ ਜਿਹੜੀ ਤੁਹਾਨੂੰ ਮਿਲ ਜੂਗੀ।
ਲਓ ਜੀ ਬਾਈ, ਚੈੱਕ ਕਰੋ ਬਾਈ, ਪੂਰੇ ਹੈਵੀ ਕੁਆਲਿਟੀ ਦੇ ਸ਼ੂ ਰੈਕ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਇੱਕੋ ਛੱਤ ਹੇਠ ਸਾਰਾ ਸਮਾਨ ਮਿਲ ਜੂ। ਆ ਨਿਗਾਹ ਮਰਵਾਓ ਜੀ, ਕਿੰਨੇ ਜ਼ਿਆਦਾ ਸੋਫੇ ਪਏ ਨੇ, ਹਰੇਕ ਕੁਆਲਿਟੀ ਦਾ, ਹਰੇਕ ਆਈਟਮ ਦਾ, ਹਰੇਕ ਡਿਜ਼ਾਈਨ ਦਾ ਸੋਫਾ ਮਿਲ ਜੂਗਾ। ਸਰ ਦੱਸੋ ਜੀ ਇਹਦੇ ਬਾਰੇ ਵੀ ਜਾਣਕਾਰੀ।
ਸਰ ਇਹ ਗਿਆਰਾਂ ਸੀਟਰ ਸੋਫਾ ਆ ਗਿਆ, ਤੁਸੀਂ ਦੇਖੋ ਕਿੱਡਾ, ਟੇਬਲ ਹੀ ਦਿਖਾ ਦਿਓ ਇੱਕ ਵਾਰੀ ਕਿੱਡਾ। ਘਰ ਦੇ ਵਿੱਚ ਮੇਰਾ ਖਿਆਲ ਹੈ ਜਿੰਨੀਆਂ ਆਪਾਂ ਆਈਟਮਾਂ ਰੱਖਣੀਆਂ ਚਾਹੁੰਦੇ ਆ, ਕੋਈ ਗੈਸਟ ਆ ਜੇ ਔਰ ਦਸ ਬੰਦੇ ਬੜੇ ਆਰਾਮ ਨਾਲ ਬੈਠ ਜਾਣਗੇ ਔਰ ਹਰ ਆਈਟਮ ਇੱਥੇ ਰੱਖੀ ਜਾ ਸਕਦੀ ਹੈ, ਪਕੌੜੇ ਤੋਂ ਲੈ ਕੇ ਨਮਕੀਨ ਤੋਂ ਲੈ ਕੇ ਲੱਸੀ ਤੋਂ ਲੈ ਕੇ ਕੋਲਡ ਡਰਿੰਕ ਤੋਂ ਲੈ ਕੇ ਨਾ ਹਰ ਆਈਟਮ।
ਲਓ ਬਈ। ਹੂੰ, ਬਿਲਕੁਲ ਜੀ, ਤਾਂ ਵੀ ਵੱਧ ਜੂ ਜੀ। ਹਾਂਜੀ ਹਾਂਜੀ
ਇਸੇ ਤਰ੍ਹਾਂ ਇਹ ਪੰਜ ਸੀਟਰ ਨੇ, ਇੱਕ ਵਾਰੀ ਪੰਜ ਸੀਟਰ ਕਿੰਨੇ ਸ਼ਾਨਦਾਰ ਪਏ ਨੇ, ਕਿਉਂਕਿ ਜਿਹੜਾ ਆਮ ਆਦਮੀ ਹੈ ਕੋਈ ਛੋਟਾ ਵਿਚਾਰਾ ਲੈਣਾ ਚਾਹੁੰਦਾ ਹੈ।
ਹਾਂਜੀ, ਹੂੰ, ਬਿਲਕੁਲ ਜੀ।
ਉਸ ਤੋਂ ਬਾਅਦ ਇੱਕ ਤੋਂ ਇੱਕ ਡਿਜ਼ਾਈਨ ਜਿਹੜਾ ਤੁਸੀਂ ਉਧਰ ਵੀ ਨਜ਼ਰ ਮਰਵਾ ਦਿਓ, ਸਾਰੇ ਸੋਫਿਆਂ ਦੇ ਹਰ ਆਈਟਮ ਮਿਲ ਜੂਗੀ।
ਅੱਛਾ,
ਸੋਫਾ ਕਮ ਬੈੱਡ ਜਿਹੜਾ ਹੈਗਾ ਉਹ ਵੀ ਤੁਹਾਨੂੰ ਦੇਖੋ, ਇਹ ਤਕਰੀਬਨ ਅਠਾਈ ਸੌ ਦੀ ਰੇਂਜ ਦੇ ਵਿੱਚ ਮਿਲ ਜੂਗਾ, ਹਨਾ।
ਸੋਫਾ ਕਮ ਬੈੱਡ ਜੀ, ਇਹ ਬੈੱਡ ਬਣ ਜਾਂਦਾ ਖੁੱਲ ਕੇ ਜੀ।
ਸੋਫਾ ਕਮ ਬੈੱਡ, ਇਹਦਾ ਬੈੱਡ ਵੀ ਬਣ ਜਾਂਦਾ ਤੇ ਸੋਫਾ ਵੀ ਹੋ ਜਾਂਦਾ, ਹਨਾ, ਹਰ ਚੀਜ਼ ਇਹਦੀ ਬਣ ਜਾਂਦੀ ਹੈ।
ਹਾਂਜੀ। ਹੂੰ ਆਹ ਦੇਖੋ ਜੀ, ਲਓ ਜੀ, ਖੋਲ ਕੇ ਇਹਦਾ ਬੈੱਡ ਬਣ ਗਿਆ।
ਹਾਂਜੀ,
ਅੱਛਾ ਸਰ, ਬਹੁਤ ਬੰਦਿਆਂ ਦਾ ਸਵਾਲ ਆ ਰਹਿੰਦਾ, ਇਕੱਲੇ ਸੋਫੇ ਪੰਜ ਹਜ਼ਾਰ ਦੇ ਕੱਟ ਜਿਓ, ਪੀੜਾ ਸੈੱਟ ਵੀ ਪੰਜ ਹਜ਼ਾਰ ਚ ਕੱਟਿਆ ਜਾਂਦਾ?
ਪੀੜਾ ਸੈੱਟ ਵੀ ਪੰਜ ਹਜ਼ਾਰ ਚ ਹੀ ਕੱਟਿਆ ਜਾਂਦਾ ਜੀ।
ਪੰਜ ਹਜ਼ਾਰ ਦੇ ਵਿੱਚ ਪੀੜਾ ਸੈੱਟ ਵੀ ਕਟਵਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਇੱਧਰ ਨਜ਼ਰ ਮਰਵਾ ਦਿਓ, ਇੱਕ ਤੋਂ ਇੱਕ ਜਿਹੜਾ ਸੋਫਾ, ਟੇਬਲ, ਲਗਜ਼ਰੀ ਟੇਬਲ ਤੁਸੀਂ ਦੇਖ ਰਹੇ ਹੋ, ਨਾਲ ਥ੍ਰੀ ਡੀ ਟੇਬਲ, ਔਰ ਕਿੰਨੇ ਸ਼ਾਨਦਾਰ ਟੇਬਲ ਪਏ ਨੇ, ਕਿਉਂਕਿ ਇਹ ਤਾਂ ਘਰ ਜਦੋਂ ਚਲੇ ਜਾਂਦੇ ਨੇ, ਘਰ ਦੀ ਲੁੱਕ ਹੀ ਹੈਗੀ ਹੈ ਜਿਹੜੀ ਉਹ ਚੇਂਜ ਹੋ ਜਾਂਦੀ ਹੈ।
ਮਰਵਾਓ ਜੀ ਨਿਗਾਹ। ਹੂੰ ਹੂੰ ਲਓ ਜੀ, ਬਿਲਕੁਲ।
ਤਾਂ ਇਸ ਤਰ੍ਹਾਂ ਦਾ ਦੋਸਤੋ ਫਟਾਫਟ ਭਵਾਨੀਗੜ੍ਹ ਦੇ ਵਿੱਚ ਅਸੀਂ ਖੜੇ ਹੋਏ ਹਾਂ ਰਾਮਪੁਰਾ ਰੋਡ ਤੇ ਦੀਪਕ ਹਸਪਤਾਲ, ਔਰ ਇਹ ਜਿਹੜਾ ਰੋਡ ਜਾਂਦਾ ਗਊਸ਼ਾਲਾ ਵਾਲਾ ਰੋਡ ਵੱਜਦਾ, ਹੈਰੀਟੇਜ ਸਕੂਲ ਵਾਲਾ ਰੋਡ ਵੱਜਦਾ।
ਹਾਂਜੀ। ਹੂੰ ਹਾਂਜੀ ਸਰ, ਇੰਨੇ ਗਿਫਟ ਰੱਖੇ ਹੋਏ ਨੇ ਜੀ ਇਹਨਾਂ ਨਾਲ।
ਇਹ ਹਰੇਕ ਸੋਫੇ ਨਾਲ ਜਿਹੜਾ ਆਊਗਾ ਜੀ ਉਹਨੂੰ ਗਿਫਟ ਲੈ ਕੇ ਹੀ ਜਾਊਗਾ ਗਿਫਟ।
Diwali ਸਪੈਸ਼ਲ ਧਮਾਕਾ ਜੀ।
ਹਾਂਜੀ ਹਾਂ, ਇਹ ਗੁਰਪੁਰਬ ਤੱਕ ਚੱਲੂਗਾ, ਤਾਂ ਇਹ ਦੇਣਾ ਹੀ ਦੇਣਾ।
ਠੀਕ ਹੈ ਜੀ। ਉਸ ਤੋਂ ਬਿਨਾਂ ਸਰ ਆਪਣੇ ਲਈ ਇਹੋ ਜਿਹੀ ਕਿਹੜੀ ਸਕੀਮ ਹੈ ਜਿਹੜੀ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਹੈ ਜੀ?
ਉਹ ਤਾਂ ਹਰ ਆਈਟਮ ਦੇ ਵਿੱਚ ਜਿਹੜਾ ਉਹਨਾਂ ਨੂੰ ਸਕ੍ਰੈਚ ਕਾਰਡ ਹੈ ਜੀ, ਕੈਸ਼ਬੈਕ ਦਾ ਕਾਰਡ ਹੈ, ਉਹ ਬਾਰਾਂ ਮਹੀਨੇ ਤੀਹ ਦਿਨ ਚੱਲੀ ਹੀ ਜਾਣਾ, ਉਹ ਮਿਲਣਾ ਹੀ ਮਿਲਣਾ, ਜਦੋਂ ਮਰਜ਼ੀ ਆ ਜਾਓ।
ਹਾਂਜੀ, ਬਾਰਾਂ ਮਹੀਨੇ ਤੀਹ ਦਿਨ ਜੀ। ਠੀਕ ਹੈ ਜੀ।
ਕਿਸੇ ਧੀ ਭੈਣ ਦਾ ਵਿਆਹ ਹੈ, ਉਹ ਜਦੋਂ ਮਰਜ਼ੀ ਆ ਜਾਓ, ਗਰਮੀਆਂ ਸਰਦੀਆਂ ਦੇ ਵਿੱਚ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਉਹਨਾਂ ਨੂੰ ਦੇਣਾ ਹੀ ਦੇਣਾ।
ਐਡਾ ਵੱਡਾ ਬੈਨਰ ਲਗਾ ਰੱਖਿਆ ਜੀ।
ਹਾਂ, ਇਹ ਤੁਹਾਨੂੰ ਦੱਸਿਆ ਸੀਗਾ ਜਿਹੜਾ ਅਸੀਂ ਮੋਟਰਸਾਈਕਲ ਦਾ ਕੂਪਨ ਵੀ ਦਿੰਨੇ ਆ।
ਹਾਂਜੀ।
ਇਹ ਸਾਰੇ ਕਿਸੇ ਨੇ ਕੋਈ ਸੋਫਾ ਲਿਆ ਸੀਗਾ, ਕਿਸੇ ਨੇ ਵਾਸ਼ਿੰਗ ਮਸ਼ੀਨ ਲਈ ਸੀਗੀ, ਕਿਸੇ ਨੇ ਫਰਿੱਜ ਲਿਆ ਸੀਗਾ, ਕਿਸੇ ਨੇ ਐਲ ਈ ਡੀ ਲਈ ਸੀਗੀ, ਇਹ ਉਹਨਾਂ ਨੂੰ ਫ੍ਰੀ ਦੇ ਵਿੱਚ ਮੋਟਰਸਾਈਕਲ ਹੈ ਜਿਹੜਾ ਇਹ ਨਿਕਲਿਆ ਹੋਇਆਗਾ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਦੋਸਤੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਆਦਮੀ, ਗਰੀਬ ਆਦਮੀ ਤੱਕ ਇਹ ਵੀਡੀਓ ਪਹੁੰਚ ਸਕੇ।
ਵੀਹ ਮੋਟਰਸਾਈਕਲ ਕੱਢ ਚੁੱਕੇ ਹੋ ਜੀ ਤੁਸੀਂ ਹੁਣ ਤੱਕ।
ਹਾਂ, ਆਪਾਂ ਅਲਮਾਰੀਆਂ ਵਾਲੇ ਸੈਕਸ਼ਨ ਚੱਲਦੇ ਹਾਂ ਜੋ ਤੁਹਾਨੂੰ ਤੁਸੀਂ ਅਲਮਾਰੀਆਂ ਦੇਖੋ ਸਰ, ਇੱਕ ਤੋਂ ਇੱਕ ਜਿਹੜਾ ਡਿਜ਼ਾਈਨ ਹੈ, ਸ਼ਗਨ ਵਾਲੀਆਂ ਅਲਮਾਰੀਆਂ ਭਵਾਨੀਗੜ੍ਹ ਦੇ ਵਿੱਚ, ਸਰਹੰਦ ਦੇ ਵਿੱਚ, ਮੋਰਿੰਡੇ ਦੇ ਵਿੱਚ, ਭੀਖੀ ਦੇ ਵਿੱਚ ਤੁਹਾਨੂੰ ਦੋਸਤੋ ਮਿਲ ਜਾਣਗੀਆਂ।
ਠੀਕ ਹੈ ਜੀ। ਹੂੰ ਹਾਂਜੀ।
ਮਰੂਤੀ ਲੌਕ ਲੱਗੇ ਹੋਏ ਨੇ, ਭੱਠੀ ਪੇਂਟ ਅਲਮਾਰੀਆਂ ਤੁਸੀਂ ਦੇਖੋ ਕਿੰਨੀ ਸ਼ਾਨਦਾਰ ਆ।
ਲਓ ਜੀ। ਹੂੰ
ਔਰ ਇਹਨਾਂ ਨੂੰ ਤੁਸੀਂ ਇੱਕ ਵਾਰੀ ਘਰੇ ਜਦੋਂ ਲੱਗੀ ਨਾ, ਤੁਹਾਨੂੰ ਗੁਆਂਢੀ ਰਿਸ਼ਤੇਦਾਰ ਆ ਕੇ ਪੁੱਛਦੇ ਨੇ ਵੀ ਇਹ ਚੀਜ਼ ਹੈ ਜਿਹੜੀ ਲਿਆਂਦੀ ਕਿੱਥੋਂ ਹੈ। ਇਸੇ ਤਰ੍ਹਾਂ ਇਹ ਜੂਵੀ, ਇਹ ਜੂਵੀ ਇਹ ਤਾਂ ਮਤਲਬ ਲੱਕੜ ਤੋਂ ਕਈ ਗੁਣਾ ਉੱਪਰ ਹੁੰਦੀ ਹੈ, ਜਿਹਨੂੰ ਸਮਝ ਹੈ ਇਸ ਚੀਜ਼ ਦੀ।
ਲੋਹੇ ਵਾਲੀਆਂ, ਲੱਕੜ ਵਾਲੀਆਂ ਦੋਨੋਂ ਪਾਸੋਂ। ਹਾਂ ਜੀ,
ਇਹ ਪੂਰਾ ਹੈਵੀ, ਇਹਨੂੰ ਆਫਰ ਉਫਰ ਦੇ ਕੇ ਕੱਟ ਕਟਾ ਕੇ ਉਹਨੂੰ ਸਿਰਫ ਨੌ ਹਜ਼ਾਰ ਅੱਠ ਸੌ ਦੀ ਪੈਂਦੀ ਹੈ ਜੂਵੀ ਅਲਮਾਰੀ ਸੱਤ, ਹਾਂ ਸੱਤ ਬਾਈ ਚਾਰ ਦੀ।
ਫੁੱਲ ਹੈਵੀ ਕੰਮ ਕਰਿਆ ਹੋਇਆ ਸਾਰੇ ਤਾਂ ਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਯੂਵੀ ਅਲਮਾਰੀ।
ਇਸ ਕਰਕੇ ਦੋਸਤੋ ਫਟਾਫਟ ਆ ਜਾਓ ਭਵਾਨੀਗੜ੍ਹ ਦੇ ਵਿੱਚ। ਤੁਸੀਂ ਦੇਖ ਰਹੇ ਹੋ ਸਰਹੰਦ, ਮੋਰਿੰਡਾ, ਭੀਖੀ ਦੇ ਵਿੱਚ ਸਾਡੇ ਸਟੋਰ ਨੇ ਚਾਰ, ਚਾਰੇ ਸਟੋਰਾਂ ਤੇ ਤੁਹਾਨੂੰ ਇਹ ਚੀਜ਼ ਹੈ ਜਿਹੜੀ ਅਵੇਲੇਬਲ ਮਿਲ ਜੂਗੀ।
ਹੂੰ
ਭਵਾਨੀਗੜ੍ਹ ਦਾ ਜਿਹੜਾ ਐਡਰੈਸ ਹੈ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਉਹ ਤੇ ਕਾਲ ਕਰਕੇ ਲੈ ਲਓ।
ਹਾਂਜੀ।
ਨੌ ਤੋਂ ਪੰਜ ਸਾਡਾ WhatsApp ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ। ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube ਨੂੰ ਸਬਸਕ੍ਰਾਈਬ ਕਰ ਦਿਓ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।